16, ਉਹਦਾ 15ਵਾਂ ਵਚਨ, ਜ਼ਬੂਰ 116 ਦੀ 15।
ਯਹੋਵਾ ਦੀ ਨਿਗਾਹ ਵਿੱਚ ਉਹਦੇ ਸੰਤਾਂ ਦੀ ਮੌਤ ਬਹੁਮੁੱਲੀ ਹੈ।
ਇਸ ਜਗ੍ਹਾ ਤੇ ਖੁਦਾ ਦਾ ਦਾਸ ਦਾਊਦ ਇਹ ਗੱਲ ਲਿਖ ਰਿਹਾ ਹੈ ਕਿ ਜਿਹੜੀ ਧਰਮੀ ਦੀ ਮੌਤ ਹੈ, ਪਰਮੇਸ਼ਰ ਦੇ ਸਨਮੁਖ ਬਹੁਮੁੱਲੀ ਹੈ, ਇੱਕ ਬੜੀ ਕੀਮਤੀ ਹੈ। ਧਰਮੀ ਦੀ ਮੌਤ ਪਰਮੇਸ਼ਰ ਦੀ ਨਿਗਾਹ ਦੇ ਸਾਹਮਣੇ ਬਹੁਤ ਬਹੁਮੁੱਲੀ ਔਰ ਕੀਮਤੀ। ਦੂਸਰਾ ਸਾਮੂਅਲ 14:14 ਦੇ ਵਿੱਚ ਲਿਖਿਆ ਹੈ, ਅਸੀਂ ਸਭਨਾਂ ਨੇ ਮਰਨਾ ਹੈ, ਕਿਉਂਕਿ ਅਸੀਂ ਇੱਕ ਪਾਣੀ ਦੇ ਸਮਾਨ ਹਾਂ। ਜਿਸ ਤਰ੍ਹਾਂ ਪਾਣੀ ਧਰਤੀ ਉੱਤੇ ਡੋਲ੍ਹਿਆ ਜਾਂਦਾ ਹੈ ਤੇ ਦੁਬਾਰਾ ਇਕੱਠਾ ਨਹੀਂ ਹੁੰਦਾ, ਇਸੇ ਤਰ੍ਹਾਂ ਹੀ ਇਸ ਬਦਨ ਦੇ ਵਿੱਚੋਂ ਜਦੋਂ ਰੂਹ ਨਿਕਲ ਜਾਂਦੀ ਹੈ ਤੇ ਦੁਬਾਰਾ ਨਹੀਂ ਆਉਂਦੀ। ਲਿਖਿਆ, ਰੂਹ ਰੂਹ ਦੇ ਵਿੱਚ ਜਾ ਕੇ ਰੱਖੀ ਜਾਂਦੀ ਹੈ ਤੇ ਮਿੱਟੀ ਜਿਹੜੀ ਹੈ ਉਹ ਮਿੱਟੀ ਦੇ ਅਰਪਣ ਕੀਤੀ ਜਾਂਦੀ। ਪਰ ਇੱਥੇ ਇੱਕ ਬੜੀ ਖਾਸ ਅਲੱਗ ਗੱਲ ਲਿਖੀ ਕਿ ਜਿਹੜੀ ਧਰਮੀ ਦੀ ਮੌਤ ਪਰਮੇਸ਼ਰ ਦੇ ਸਨਮੁਖ ਬਹੁਮੁੱਲੀ। ਇਹ ਕੌਣ ਨੇ ਜਿਨ੍ਹਾਂ ਦੀ ਮੌਤ ਪਰਮੇਸ਼ਰ ਦੀ ਨਿਗਾਹ ਦੇ ਵਿੱਚ ਬਹੁਮੁੱਲੀ? ਇਹ ਉਹ ਲੋਕ ਨੇ, ਬਾਈਬਲ 'ਚ ਲਿਖਿਆ ਹੈ, ਜਿਨ੍ਹਾਂ ਨੇ ਆਪਣਾ ਜੀ, ਆਪਣੀ ਸੋਚ ਫਰੇਬ ਵੱਲ ਨਹੀਂ ਲਗਾਇਆ। ਬਾਈਬਲ 'ਚ ਲਿਖਿਆ ਹੈ, ਧਰਮੀ ਉਹ ਨੇ ਜਿਨ੍ਹਾਂ ਨੇ ਆਪਣਾ ਜੀ ਜਿਹੜਾ ਹੈ, ਮਨ ਜਿਹੜਾ ਹੈ, ਫਰੇਬ ਵੱਲ ਨਹੀਂ ਲਗਾਇਆ। ਉਹਨਾਂ ਨੇ ਆਪਣਾ ਮਨ ਹਮੇਸ਼ਾ ਪ੍ਰਭੂ ਵੱਲ ਲਗਾ ਕੇ ਰੱਖਿਆ। ਹਾਲੇਲੂਇਆ।
ਹਾਲੇਲੂਇਆ।
ਇਹ ਉਹ ਧਰਮੀ ਨੇ। ਗੁਨਹਗਾਰ ਆਦਮੀ ਧਰਮੀ ਕਿੱਦਾਂ ਬਣਦਾ ਹੈ? ਬਾਈਬਲ 'ਚ ਲਿਖਿਆ ਹੈ ਕਿ ਜਦੋਂ ਅਸੀਂ ਖੁਦਾਵੰਦ ਯਿਸੂ ਮਸੀਹ ਦੇ ਉੱਪਰ ਵਿਸ਼ਵਾਸ ਕਰਦੇ ਹਾਂ, ਦੂਸਰਾ ਕਦਮ, ਜਦੋਂ ਅਸੀਂ ਵਿਸ਼ਵਾਸ ਕਰਕੇ ਯਿਸੂ ਮਸੀਹ ਦੇ ਕੋਲ ਆਉਂਦੇ ਹਾਂ, ਤੇ ਉਸ ਤੋਂ ਬਾਅਦ 'ਚ ਅਸੀਂ ਲੂਕਾ 9:23 'ਚ ਲਿਖਿਆ ਹੈ, ਜਦੋਂ ਅਸੀਂ ਆਪਣੇ ਪਾਪ ਮੰਨ ਕੇ ਤੇ ਛੱਡ ਦਿੰਨੇ ਹਾਂ, ਬਾਪ, ਬੇਟੇ, ਪਾਕ ਰੂਹ ਦੇ ਨਾਮ 'ਚ ਜਦੋਂ ਅਸੀਂ ਬਪਤਿਸਮਾ ਲੈਂਦੇ, ਤੋ ਬਪਤਿਸਮਾ ਲੈਣ ਦੇ ਨਾਲ ਸਾਡੇ ਸਰੀਰਕ ਪਾਪ ਜਿਹੜੇ ਨੇ, ਉਹ ਸਾਰੇ ਬਪਤਿਸਮੇ ਦੇ ਦੁਆਰਾ ਸਾਡੇ ਪਾਪ, ਗੁਨਾਹ, ਬਦੀਆਂ ਕੀ ਹੋ ਜਾਂਦੇ ਨੇ? ਸਾਫ਼ ਹੋ ਜਾਂਦੇ।
ਫਿਰ ਲਿਖਿਆ, ਜਦੋਂ ਬਪਤਿਸਮਾ ਲੈਨੇ ਆਂ ਤੇ ਜਦੋਂ ਫਿਰ ਅਸੀਂ ਧਰਮੀਆਂ ਦੀ, ਸੰਤਾਂ ਦੀ ਸੰਗਤ ਕਰਦੇ ਆਂ, ਫਿਰ ਪਰਮੇਸ਼ਰ ਦੇ ਕਲਾਮ ਦੇ ਦੁਆਰਾ ਸਾਡਾ ਜਨਮ ਹੁੰਦਾ ਹੈ। ਯਕੂਬ ਦੀ ਪੱਤਰੀ 'ਚ ਲਿਖਿਆ ਹੈ, ਕਲਾਮ ਦੇ ਦੁਆਰਾ ਸਾਡਾ ਜਨਮ ਹੋਣਾ। ਕੁਲਸੀਆਂ ਪਹਿਲੇ 28 'ਚ ਲਿਖਿਆ ਹੈ, ਫਿਰ ਕਲਾਮ ਦੇ ਦੁਆਰਾ ਅਸੀਂ ਸਿੱਧ ਤੇ ਸੰਪੂਰਨ ਬਣਦੇ ਜਾਂਦੇ। ਪਰ ਸਵਰਗ ਤੱਕ ਪਹੁੰਚਣ ਵਾਸਤੇ ਸਾਨੂੰ ਕੱਲੇ ਕਲਾਮ ਦੀ ਜ਼ਰੂਰਤ ਨਹੀਂ ਹੈ, ਕੱਲੇ ਸਾਨੂੰ ਬਪਤਿਸਮੇ ਦੀ ਜ਼ਰੂਰਤ ਨਹੀਂ। ਸਵਰਗ ਵਿੱਚ ਜਾਣ ਵਾਸਤੇ, ਸਵਰਗ ਤੱਕ ਪਹੁੰਚਣ ਵਾਸਤੇ, ਉਸ ਪਰਮੇਸ਼ਰ ਦੇ ਨਾਲ ਦੁਬਾਰਾ ਮੁਲਾਕਾਤ ਕਰਨ ਵਾਸਤੇ ਸਾਨੂੰ ਪਵਿੱਤਰ ਆਤਮਾ ਦੀ ਜ਼ਰੂਰਤ ਹੈ, ਪਾਕ ਰੂਹ ਦੀ ਜ਼ਰੂਰਤ ਹੈ। ਪਹਿਲਾ ਕੁਰਿੰਥੀਆਂ 6:11 ਚ ਲਿਖਿਆ ਹੈ, ਜਦੋਂ ਅਸੀਂ ਪਾਕ ਰੂਹ ਪਾਉਂਦੇ ਆਂ ਤੇ ਪਵਿੱਤਰ ਆਤਮਾ ਦੇ ਦੁਆਰਾ ਸਾਡੀ ਸੋਚ ਜਿਹੜੀ ਹੈ, ਇਹ ਪੂਰੀ ਤਰ੍ਹਾਂ ਸਾਫ਼ ਹੋ ਜਾਂਦੀ ਹੈ। ਲਿਖਿਆ, ਪਾਕ ਰੂਹ ਦੇ ਦੁਆਰਾ ਅਸੀਂ ਧੋਤੇ ਜਾਂਦੇ, ਪਾਕ ਰੂਹ ਦੇ ਦੁਆਰਾ ਅਸੀਂ ਸਾਫ਼ ਹੋ ਜਾਂਦੇ ਹਾਂ, ਪਾਕ ਰੂਹ ਦੇ ਦੁਆਰਾ ਅਸੀਂ ਸਿੱਧ ਹੋ ਜਾਂਦੇ ਹਾਂ। ਇਬਰਾਨੀਆਂ 12:14 ਚ ਲਿਖਿਆ ਹੈ, ਪਾਕ ਰੂਹ ਸਾਨੂੰ ਸੰਪੂਰਨ ਬਣਾਉਂਦਾ ਹੈ ਤੇ ਉੱਥੇ ਲਿਖਿਆ ਹੈ, ਸੰਪੂਰਨ ਪਵਿੱਤਰਤਾਈ ਤੋਂ ਬਗੈਰ ਅਸੀਂ ਉਸ ਪਰਮੇਸ਼ਰ ਨੂੰ ਦੇਖ ਨਹੀਂ ਸਕਦੇ। ਪਹੁੰਚਣ ਦੀ ਤੇ ਬੜੀ ਗੱਲ ਦੂਰ ਹੈ, ਪਰ ਪਰਮੇਸ਼ਰ ਨੂੰ ਅਸੀਂ ਦੇਖ ਨਹੀਂ ਸਕਦੇ। ਪਰ ਅੱਜ ਸਾਨੂੰ, ਛੋਟੇ ਹੋ, ਬੜੇ ਹੋ, ਬਜ਼ੁਰਗ ਹੋ, ਪਰ ਅੱਜ ਸਾਨੂੰ ਸਭਨਾਂ ਨੂੰ ਇਹ ਸਮਝ ਲੈਣਾ ਹੈ, ਸਾਡਾ ਆਖਰੀ ਸਰੀਰ ਦਾ ਸਫ਼ਰ ਜਿਹੜਾ ਹੈ, ਉਹ ਕਬਰ ਹੈ। ਇਹ ਕਬਰ ਹੈ। ਇੱਕ 10 ਦਿਨ ਪਹਿਲੇ ਅਸੀਂ ਪਹਿਲੇ ਵੀ ਕਿਸੇ ਨੂੰ ਛੱਡ ਕੇ ਗਏ ਸੀ, ਮਿੱਟੀ ਨੂੰ ਮਿੱਟੀ ਦੇ ਅਰਪਣ ਕਰਕੇ ਗਏ ਸੀ, ਪਰ ਅਸੀਂ ਕੋਈ ਨਹੀਂ ਸੀ ਜਾਣਦੇ ਕਿ 10 ਦਿਨ ਤੋਂ ਬਾਅਦ ਅਸੀਂ ਇਹਨਾਂ ਨੂੰ ਫਿਰ ਅਰਪਣ ਕਰਨ ਆਉਣਾ ਹੈ। ਜਾਣਦੇ ਕੋਈ ਨਹੀਂ। ਯਸ਼ਾਇਆ ਲਿਖਣ ਵਾਲਾ ਕਹਿ ਰਿਹਾ ਹੈ, ਹਰ ਆਦਮੀ ਬੇਖਬਰ ਹੈ, ਹਰ ਆਦਮੀ ਬੇਖਬਰ ਹੈ, ਕੋਈ ਆਦਮੀ ਜਾਣਦਾ ਨਹੀਂ ਅਸੀਂ ਬਦਨ ਵਿੱਚੋਂ ਕਦੋਂ ਨਿਕਲਣਾ ਹੈ, ਸਿਰਫ ਖੁਦਾ ਜਾਣਦਾ ਹੈ। ਇਸ ਲਈ ਖੁਦਾ ਜਾਣਦਾ ਹੈ ਕਿਉਂਕਿ ਉਹ ਪਾਪ ਰਹਿਤ ਹੈ, ਉਹ ਖੁਦਾ ਦਾ ਇਕਲੌਤਾ ਬੇਟਾ ਹੈ, ਰੂਹਾਂ ਦਾ ਮਾਲਕ ਪਰਮੇਸ਼ਰ ਹੈ। ਉਹ ਜਦੋਂ ਚਾਹੇ ਰੂਹ ਨੂੰ ਬੁਲਾ ਸਕਦਾ ਹੈ। ਅੱਜ ਰੂਹ ਖੁਦਾ ਦੇ ਕੋਲ ਹੈ, ਤਾਂ ਸਾਡਾ ਸਰੀਰ ਉਹਨੇ ਸਾਡੇ ਅਰਪਣ ਕਰ ਦਿੱਤਾ ਹੈ। ਇਹਨੂੰ ਰੱਖ ਛੱਡੀਏ, ਇਹਨੂੰ ਅੱਗ ਦੇ ਹਵਾਲੇ ਕਰ ਦਈਏ, ਇਹਨੂੰ ਪਾਣੀ ਦੇ ਹਵਾਲੇ ਕਰ ਦਈਏ, ਮਿੱਟੀ ਦੇ ਹਵਾਲੇ ਕਰ ਦਈਏ, ਅਕਸਰ ਮਿੱਟੀ ਨੇ ਮਿੱਟੀ ਬਣਨਾ ਹੈ।
ਤੋ ਇਸ ਲਈ ਹਰ ਬੰਦੇ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਸਾਡੀ ਆਖਰੀ ਯਾਤਰਾ ਜਿਹੜੀ ਸਰੀਰ ਦੀ, ਆਖਰੀ ਸਫ਼ਰ ਜਿਹੜਾ ਹੈ, ਇਸ ਕਬਰ ਤੱਕ ਹੈ। ਪਰ ਕਬਰ ਦੇ ਵਿੱਚ ਉਤਰਨ ਤੋਂ ਪਹਿਲੇ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ, ਜਿੱਥੋਂ ਆਇਆ ਹਾਂ, ਕਿ ਉਹਦੇ ਪ੍ਰਤੀ ਸਾਡੇ ਕੋਲ ਗਿਆਨ ਹੈ, ਕਿ ਉਹਦੇ ਪ੍ਰਤੀ ਸਾਡੇ ਅੰਦਰ ਸੋਚ ਹੈ। ਦੂਸਰਾ ਕੁਰਿੰਥੀਆਂ 5:1 ਚ ਪੌਲੁਸ ਇਹ ਗੱਲ ਕਹਿ ਰਿਹਾ ਹੈ ਕਿ ਮੈਂ ਜਾਣਦਾ, ਮੇਰੇ ਅੰਦਰ ਵਿਸ਼ਵਾਸ ਹੈ, ਜਦੋਂ ਇਸ ਦੇਹ ਦੇ ਵਿੱਚੋਂ, ਇਸ ਘਰ ਵਿੱਚੋਂ ਨਿਕਲਾਂਗਾ, ਜਿਹੜਾ ਬਿਨਾਂ ਹੱਥ ਲਗਾਏ ਸਵਰਗ ਵਿੱਚ ਮੇਰੇ ਲਈ ਘਰ ਬਣ ਰਿਹਾ, ਮੈਂ ਉਸ ਘਰ ਵਿੱਚ ਜਾ ਕੇ ਦਾਖਲ ਹੋਵਾਂਗਾ। ਹਾਲੇਲੂਇਆ। ਇਸ ਕਰਕੇ ਅਸੀਂ ਸਭ ਆਏ ਹਾਂ ਤਾਂ ਸਾਨੂੰ ਬੜਾ ਵਿਸ਼ਵਾਸ ਲੈ ਕੇ ਜਾਣਾ ਹੈ। ਅਸੀਂ ਨਹੀਂ ਜਾਣਦੇ ਕਿ ਇਹਨਾਂ ਤੋਂ ਬਾਅਦ ਚ ਕਿੰਨੇ ਆਉਣਾ। ਹੋ ਸਕਦਾ ਇਹਨਾਂ ਤੋਂ ਬਾਅਦ ਮੈਂ ਆ ਜਾਊਂ, ਹੋ ਸਕਦਾ ਹੈ, ਪਰ ਅਸੀਂ ਕੋਈ ਨਹੀਂ ਜਾਣਦੇ ਕਿ ਕਿੰਨੇ ਆਉਣਾ। ਖੁਦਾ ਜਾਣਦਾ ਹੈ, ਪਰਮੇਸ਼ਰ ਜਾਣਦਾ ਹੈ, ਪਰ ਹਰ ਇੱਕ ਨੂੰ ਸਮਝ ਲੈਣਾ ਚਾਹੀਦਾ ਹੈ, ਸਰੀਰ ਦਾ ਸਫ਼ਰ ਕਬਰ ਹੈ। ਪਰ ਕਬਰ ਤੋਂ ਉਤਰਨ ਤੋਂ ਪਹਿਲੇ ਉਸ ਪਰਮੇਸ਼ਰ ਦੇ ਨਾਲ ਜੁੜ ਜਾਣਾ ਹੈ, ਉਹਦੇ ਨਾਲ ਅਸੀਂ ਮਿਲਾਪ ਕਰ ਲੈਣਾ ਹੈ, ਉਹਦੇ ਨਾਲ ਅਸੀਂ ਪ੍ਰੇਮ ਰੱਖਣਾ ਹੈ। ਪਰ ਬਾਈਬਲ 'ਚ ਲਿਖਿਆ ਕਿ ਸੰਪੂਰਨ ਪਵਿੱਤਰਤਾਈ ਤੋਂ ਬਗੈਰ ਸਾਡਾ ਸਵਰਗ ਵਿੱਚ ਜਾਣਾ, ਉਸ ਪਰਮੇਸ਼ਰ ਤੱਕ ਪਹੁੰਚਣਾ ਸਾਡੇ ਲਈ ਬਹੁਤ ਮੁਸ਼ਕਲ ਹੈ। ਇਸ ਕਰਕੇ ਆਪਣੇ ਪਾਪ ਨੂੰ ਮੰਨ ਲੈਣਾ ਹੈ, ਮੰਨ ਕੇ ਛੱਡ ਦੇਣਾ ਹੈ। ਤੇ ਜਦੋਂ ਬਾਪ, ਬੇਟੇ, ਪਾਕ ਰੂਹ ਦੇ ਨਾਮ 'ਚ ਬਪਤਿਸਮਾ ਲੈਨੇ ਆਂ, ਸਾਡੇ ਪਾਪ ਸਾਫ਼ ਹੋ ਜਾਂਦੇ ਨੇ, ਧੁਪ ਜਾਂਦੇ ਨੇ, ਅਸੀਂ ਬਿਲਕੁਲ ਕਲੀਅਰ ਹੋ ਜਾਂਦੇ ਆਂ, ਸ਼ੁੱਧ ਹੋ ਜਾਂਦੇ ਆਂ। ਮੱਤੀ ਦੀ ਅੰਜੀਲ ਦੇ ਵਿੱਚ ਯਿਸੂ ਮਸੀਹ ਨੇ ਆਪਣੇ ਬਾਪ ਦੀ ਗਵਾਹੀ ਦਿੱਤੀ ਕਿ ਜੈਸਾ ਮੇਰਾ ਸਵਰਗੀ ਪਿਤਾ ਸੰਪੂਰਨ ਹੈ, ਤੁਸੀਂ ਵੀ ਕੀ ਬਣੋ? ਸੰਪੂਰਨ ਬਣੋ, ਤੁਸੀਂ ਵੀ ਸਿੱਧ ਬਣੋ। ਔਰ ਯਿਸੂ ਮਸੀਹ ਨੇ ਦੂਸਰੀ ਗੱਲ ਕਹੀ, ਜਿੱਥੇ ਮੇਰਾ ਬਾਪ ਹੋਏਗਾ, ਉੱਥੇ ਮੈਂ ਹੋਵਾਂਗਾ, ਤੇ ਜਿਹੜੇ ਮੇਰੇ ਰਾਹ ਤੇ ਚੱਲਦੇ ਨੇ, ਫਿਰ ਉੱਥੇ ਵੀ ਉਹ ਹੋਣਗੇ। ਹਾਲੇਲੂਇਆ। ਸਾਡਾ ਨਿਸ਼ਾਨਾ ਜਿਹੜਾ ਹੈ ਅੰਦਰ ਦਾ, ਉਹ ਸਵਰਗ ਤੱਕ ਹੈ। ਅਸੀਂ ਸਵਰਗ 'ਚ ਪਹੁੰਚਣਾ ਹੈ, ਪਰ ਪਹੁੰਚਣਾ ਇਰਾਮ ਕਰਕੇ ਨਹੀਂ ਹੈ, ਆਪਣੀ ਮਨ ਮਰਜ਼ੀ ਕਰਕੇ ਉਸ ਬਾਪ ਤੱਕ ਪਹੁੰਚਣਾ ਨਹੀਂ ਹੈ, ਲੜਾਈ ਝਗੜੇ ਕਰਕੇ ਉੱਥੇ ਪਹੁੰਚਣਾ ਨਹੀਂ, ਉੱਥੋਂ ਤੱਕ ਪਹੁੰਚਣਾ ਹੈ। ਜ਼ਬੂਰ 133 ਚ ਲਿਖਿਆ ਹੈ, ਕਿੰਨਾ ਚੰਗਾ ਹੈ ਤੇ ਕਿੰਨਾ ਸੋਹਣਾ ਹੈ। ਵੈਸੇ ਸਾਰੇ ਬੋਲ ਸਕਦੇ ਆ, ਸਭ ਲੋਕ ਬੋਲੋ, ਕਿੰਨਾ ਚੰਗਾ ਹੈ, ਕਿੰਨਾ ਸੋਹਣਾ ਹੈ, ਕਿ ਸਾਰੇ ਭਰਾ ਮਿਲ ਜੁਲ ਕੇ ਵਸੋ।
ਕਿੰਨਾ ਚੰਗਾ ਹੈ, ਕਿੰਨਾ ਸੋਹਣਾ
ਸੋਹਣਾ, ਬੜਾ ਚੰਗਾ ਹੈ, ਇਹ ਤੇ ਬੋਲ ਦਿੰਨੇ ਆਂ। ਜਦੋਂ ਮਿਲਾਪ ਦੀ ਗੱਲ ਆਉਂਦੀ ਹੈ ਨਾ, ਉਦੋਂ ਅਸੀਂ ਆਪਣੇ ਬੁੱਲ੍ਹ ਘੁੱਟ ਲੈਨੇ ਆਂ। ਜੇ ਇਨਸਾਨ ਨਾਲ ਹੀ ਸਾਡਾ ਮਿਲਾਪ ਨਹੀਂ, ਜਿਹਨੇ ਖੁਦਾ ਨੇ ਬਣਾਇਆ, ਤੇ ਕੀ ਖੁਦਾ ਦੇ ਨਾਲ ਮਿਲਾਪ ਕਰ ਸਕਦੇ? ਕੀ ਪਰਮੇਸ਼ਰ ਤੱਕ ਪਹੁੰਚ ਸਕਦੇ? ਬਪਤਿਸਮਾ ਸਾਨੂੰ ਮਿਲਾਪ ਕਰਾਉਂਦਾ ਹੈ, ਪਾਕ ਰੂਹ ਸਾਨੂੰ ਮਿਲਾਪ ਕਰਾਉਂਦਾ ਹੈ। ਇਹ ਬਾਈਬਲ 'ਚ ਲਿਖਿਆ, ਖੁਦਾ ਦਾ ਕਲਾਮ ਸਾਨੂੰ ਸਭਨਾਂ ਨਾਲ ਮਿਲਾਪ ਕਰਾਉਂਦਾ ਹੈ। ਇਸ ਕਰਕੇ ਜਿੰਨਾ ਚਿਰ ਸਾਡੀ ਜ਼ਿੰਦਗੀ ਹੈ, ਜਿੰਨਾ ਚਿਰ ਇਸ ਮਿੱਟੀ ਦੇ ਵਿੱਚ ਸਾਹ ਨੇ ਔਰ ਜਿੰਨਾ ਚਿਰ ਜੀਣਾ ਹੈ, ਇਸ ਕਲਾਮ ਦੇ ਨਾਲ ਜੀਣਾ ਹੈ ਤੇ ਸਭਨਾਂ ਦੇ ਨਾਲ ਮੁਹੱਬਤ ਤੇ ਪਿਆਰ ਰੱਖ ਕੇ ਜੀਣਾ ਹੈ। ਪਤਰਸ ਲਿਖਣ ਵਾਲਾ ਕਹਿ ਰਿਹਾ, ਜਿਹੜੇ ਇੱਕ ਦੂਜੇ ਨਾਲ ਮੁਹੱਬਤ ਰੱਖਦੇ ਨੇ, ਪਰਮੇਸ਼ਰ ਉਹਨਾਂ ਦੇ ਪਾਪ ਢੱਕ ਕੇ ਰੱਖਦਾ ਹੈ, ਪਾਪ ਢੱਕ ਕੇ ਰੱਖਦਾ। ਇਸ ਕਰਕੇ ਲਿਖਿਆ, ਅਸੀਂ ਸਭਨਾਂ ਨੇ ਮਰਨਾ ਹੈ, ਤੋ ਮਰਨ ਤੋਂ ਬਾਅਦ ਜੱਜਮੈਂਟ ਹੋਣੀ ਹੈ। ਹੱਥ ਉਠਾ ਕੇ ਸਭ ਤਾਰੀਫ ਕਰੇ।
ਤਾਰੀਫ।
Praise the Lord, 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 praise the Lord. ਧੰਨਵਾਦ, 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 ਧੰਨਵਾਦ। Hallelujah, hallelujah, hallelujah. Praise the Lord, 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 praise the Lord. ਇਹਨਾਂ ਵਚਨਾਂ ਕੇ ਦੁਆਰਾ ਇਸ ਮਿੱਟੀ ਨੂੰ ਮਿੱਟੀ ਦੇ ਅਰਪਣ ਕਰਨ ਜਾ ਰਹੇ ਦੇ ਲਈ ਤਾਰੀਫ ਕਰੇ। Praise the Lord, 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 praise the Lord. ਸਾਨੂੰ ਅੱਜ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ, ਸਾਡੀ ਸਾਰਿਆਂ ਦੀ ਆਖਰੀ ਯਾਤਰਾ ਜਿਹੜੀ ਹੈ, ਉਹ ਕਬਰ ਹੈ। ਅਸੀਂ ਇਹਨੂੰ ਸਮਝਣਾ ਹੈ, ਇਹਨੂੰ ਜਾਣਨਾ ਹੈ, ਜਾਂਚਣਾ ਹੈ। ਪਰ ਬਾਈਬਲ 'ਚ ਲਿਖਿਆ, ਜਿਹੜੇ ਯਿਸੂ ਮਸੀਹ ਦੇ ਉੱਪਰ ਵਿਸ਼ਵਾਸ ਕਰਦੇ ਨੇ, ਉਹ ਮਰਦੇ ਨਹੀਂ, ਉਹ ਪ੍ਰਭੂ ਵਿੱਚ ਕੀ ਹੋ ਜਾਂਦੇ ਨੇ? ਉਹ ਸੌਂ ਜਾਂਦੇ ਨੇ। ਇਹ ਅੱਜ ਸੌਂ ਗਏ ਨੇ, ਇਹਨਾਂ ਨੇ ਆਪਣਾ ਸਫ਼ਰ ਪੂਰਾ ਕੀਤਾ ਹੈ, ਇਹ ਸੁੱਤੇ ਪਏ ਨੇ। ਪਰ ਬਾਈਬਲ 'ਚ ਲਿਖਿਆ, ਜਦ ਆਖਰੀ ਤੁਰ੍ਹੀ ਦੀ ਆਵਾਜ਼ ਸੁਣਨਗੇ ਤੇ ਉਹ ਵੀ ਮੁਰਦਿਆਂ ਵਿੱਚੋਂ ਜੀ ਉੱਠਣਗੇ। ਔਰ ਲਿਖਿਆ, ਪੌਲੁਸ ਕਹਿ ਰਿਹਾ, ਜਿਹੜੇ ਜਿਸਮ ਵਿੱਚ ਹਾਂ, ਉਹ ਅਚਾਨਕ ਹੀ ਪ੍ਰਭੂ ਵਿੱਚ ਬਦਲ ਜਾਣਗੇ। ਇਸ ਵਿਸ਼ਵਾਸ ਦੇ ਨਾਲ ਤਾਰੀਫ ਕरें। Praise the Lord, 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 praise the Lord. Hallelujah. ਕੋਈ ਵੀ ਦੁਆ ਕਰੇ।
ਹਾਲੇਲੂਇਆ। ਸਰਵਸ਼ਕਤੀਮਾਨ ਪਰਮੇਸ਼ਰ, ਤੁਹਾਡੀ ਤਾਰੀਫ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਸਾਨੂੰ ਅੱਜ ਦੇ ਦਿਨ ਤੱਕ ਪ੍ਰਭੂ ਜੀ, ਇਸ ਕੜੀ ਦੇ ਦਿਨ ਪ੍ਰਭੂ।